ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੇ ਮੇਰੇ ਅਜੀਜ਼ ਮਿੱਤਰ ਕਾਕਾ ਜੋਸਨ ਜੀ ਬੈਠੇ ਸਨ ਮੇਰੇ ਕੋਲ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਰੇ ਭਾਰਤ ਦੇ ਵਿੱਚ ਆਪਾਂ ਕੈਂਡੀਡੇਟ ਚੁਣ ਕੇ ਭੇਜਣੇ ਹਨ ਪਾਰਲੀਮੈਂਟ ਦੇ ਵਿੱਚ, ਤੇ ਉਹਨਾਂ ਦੇ ਵਿੱਚ ਜਿਹੜੇ ਚੰਗੇ ਕੈਂਡੀਡੇਟ ਹੈ, ਜਿਹੜੇ ਸਾਫ਼ ਨੀਅਤ ਦੇ ਨਾਲ ਆਪਣਾ ਘਰ ਨਾ ਭਰਨ, ਆਪਣੀ ਜੇਬ ਵੱਲ ਨਾ ਦੇਖਣ, ਜਿਵੇਂ ਕਹਿੰਦੇ ਆ ਲੋਕਾਂ ਦਾ ਸਾਫ਼ ਨੀਅਤ ਨਾਲ ਭਲਾ ਕਰਨ, ਉਸ ਮੁੱਦੇ ਤੇ ਸਾਡੇ ਕੁਝ ਵਿਚਾਰ ਚੱਲ ਰਹੇ ਸੀ। ਵੀਰ ਨੇ ਆਪਣੇ ਵਿਚਾਰ ਦਿੱਤੇ, ਮੈਂ ਇਹਨਾਂ ਨੂੰ ਆਪਣੇ ਵਿਚਾਰ ਦਿੱਤੇ, ਤੇ ਗੱਲ ਨਿਕਲ ਆਈ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜ੍ਹਨ ਦੀ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜੀ ਨੂੰ, ਜਿਵੇਂ ਕਹਿੰਦੇ ਆ, ਨੁਮਾਇੰਦਾ ਬਣਾ ਕੇ ਸਾਹਮਣੇ ਰੱਖਿਆ ਗਿਆ ਹੈ। ਸੋ ਭਾਈ ਅੰਮ੍ਰਿਤਪਾਲ ਦੇ ਕਿਰਦਾਰ ਬਾਰੇ ਗੱਲਾਂ ਹੋਈਆਂ, A to Z ਤੱਕ ਜਿਵੇਂ ਕਹਿੰਦੇ ਆ ਦੇਖਿਆ ਗਿਆ, ਸੁਣਿਆ ਗਿਆ, ਜੋ ਹੁਣ ਪ੍ਰੈਜ਼ੈਂਟ ਹੈ ਉਸ ਬਾਰੇ ਗੱਲਾਂ ਹੋਈਆਂ। ਦੇਖੋ, ਜਿਹੜਾ ਚੰਗਾ ਇਨਸਾਨ ਹੈ, ਸਾਫ਼ ਨੀਅਤ ਵਾਲਾ ਇਨਸਾਨ ਹੈ, ਹੱਕ ਹਲਾਲ ਦੀ ਰੋਟੀ ਖਾਂਦਾ ਹੈ, ਮਿਹਨਤ ਕਰਦਾ ਹੈ, ਉਹ ਬੰਦਾ ਕਦੇ ਕਿਸੇ ਦੇ ਔਗੁਣ ਨਹੀਂ ਦੇਖਦਾ, ਗੁਣ ਦੇਖਦਾ ਹੈ। ਗਲਤੀਆਂ ਸਭ ਤੋਂ ਹੀ ਹੁੰਦੀਆਂ ਹਨ। 18 ਸਾਲ ਤੋਂ ਲੈ ਕੇ 25, 26, 27 ਸਾਲ ਦੀ ਉਮਰ ਦੇ ਵਿੱਚ ਇਨਸਾਨ ਗਲਤੀਆਂ ਕਰਦਾ ਹੈ, ਪਰ ਜਿਹੜਾ ਚੰਗਾ ਇਨਸਾਨ ਹੈ ਉਹ ਕਦੇ ਕਿਸੇ ਦਾ ਪਾਸਟ ਨਹੀਂ ਦੇਖਦਾ, ਪ੍ਰੈਜ਼ੈਂਟ ਹੀ ਦੇਖਦਾ ਹੈ। ਤੇ ਅਸੀਂ ਵੀ, ਸਾਡੀ ਸੋਚ ਵੀ ਇਹੋ ਹੀ ਹੈ ਕਿ ਜੋ ਬੰਦਾ ਪ੍ਰੈਜ਼ੈਂਟ ਹੈ, ਅਸੀਂ ਪਾਸਟ ਤੋਂ ਕੀ ਲੈਣਾ, ਪ੍ਰੈਜ਼ੈਂਟ ਉਹ ਬੰਦਾ ਕੀ ਕਰ ਰਿਹਾ ਹੈ, ਉਸਨੇ ਕੀ ਕੀਤਾ। ਬਹੁਤ ਸਾਰੇ ਨੌਜਵਾਨ ਨੇ ਲੋਕ ਜਿਹੜੇ ਸੀਗੇ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਿਆ ਭਾਈ ਅੰਮ੍ਰਿਤਪਾਲ ਜੀ ਨੇ, ਤੇ ਕੁੱਲ ਮਿਲਾ ਕੇ ਅੰਮ੍ਰਿਤ ਛਕਾਏ, ਜਿਹੜੀਆਂ ਦਸਤਾਰਾਂ, ਸਿੰਘ ਸਜੇ ਨੌਜਵਾਨ ਜਿਹੜੇ ਤਕਰੀਬਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਹੇ ਸੀ, ਉਹਨਾਂ ਦੇ ਬੋਲ, ਦਮਦਾਰ ਬੋਲ ਜਿਹੜੇ ਹੈਗੇ ਆ, ਨੌਜਵਾਨਾਂ ਦੇ ਦਿਲਾਂ ਦੇ ਵਿੱਚ ਘਰ ਕੀਤਾ। ਤੇ ਜਿਵੇਂ ਕਹਿੰਦੇ ਆ, ਕੋਈ ਅਜਿਹੇ ਫੈਸਲੇ ਵੀ ਜਿਹੜੇ ਅੜੇ ਹੋਏ ਸੀਗੇ, ਜਾਂ ਮਤਲਬ ਕਿ ਆਪ ਹੁਦਰੇ ਲੋਕ ਚੱਲੇ ਸਨ, ਕੋਈ ਕਿਰਦਾਰ ਜਿਵੇਂ ਕਹਿੰਦੇ ਆ ਆਪਣੇ ਸਰਦਾਰ ਸਿੱਖੀ ਦੇ ਕਿਰਦਾਰ ਤੋਂ ਕੁਝ ਲੋਕ ਭਟਕ ਚੁੱਕੇ ਸਨ। ਭਾਈ ਅੰਮ੍ਰਿਤਪਾਲ ਪਿਛਲੇ ਦਿਨੀਂ ਜੋ ਆਏ, ਉਹਨਾਂ ਦਾ ਵਿਚਾਰ ਆਏ ਤੇ ਜਿਵੇਂ ਕਹਿੰਦੇ ਆ ਲੋਕਾਂ ਨੇ ਉਹਨਾਂ ਨੂੰ ਸੁਣਿਆ, ਉਹਨਾਂ ਨੇ ਜੋ ਗੱਲਾਂ ਕੀਤੀਆਂ, ਨੌਜਵਾਨਾਂ ਨੂੰ ਸਿੱਧੇ ਰਸਤੇ ਪਾਉਣ ਦੀਆਂ ਗੱਲਾਂ ਕੀਤੀਆਂ, ਸਿੰਘ ਸਜਣ ਦੀਆਂ ਗੱਲਾਂ ਕੀਤੀਆਂ, ਤੇ ਨੌਜਵਾਨ ਮੁੰਡਿਆਂ ਨੇ ਜਦੋਂ ਵਿਚਾਰ ਸੁਣੇ ਤੇ ਪੰਜਾਬ ਤੇ ਪੰਜਾਬੀਅਤ ਨੂੰ ਸਮਝਿਆ, ਦਿਲ ਦੇ ਵਿੱਚ ਵਸਾਇਆ, ਤੇ ਹਰ ਕਿਸੇ ਦੀ ਤਮੰਨਾ ਸੀ ਮੇਰੇ ਵਰਗੇ, ਜਿਵੇਂ ਕਹਿੰਦੇ ਆ, ਜੋ ਦਸਤਾਰਧਾਰੀ ਨਹੀਂ ਹੈ। ਇੱਕ ਟਾਈਮ ਅਜਿਹਾ ਸੀ ਕਿ ਸਾਡੇ ਵਰਗੇ ਦਾ ਵੀ ਮਨ ਕਰਦਾ ਸੀ ਕਿ ਅਸੀਂ ਦਸਤਾਰ ਬੰਨ੍ਹੀਏ ਤੇ ਸਾਡੇ ਵਿੱਚ ਉਹ ਪੰਜਾਬ ਪੰਜਾਬੀਅਤ ਆਵੇ ਜੋ ਸਾਡੇ ਵਿਰਸੇ ਦੇ ਵਿੱਚ ਸਰਦਾਰਾਂ ਦੀ ਜਿਹੜੀ ਹੋਂਦ ਹੈ, ਜਿਸ ਹੋਂਦ ਦੇ ਕਾਰਨ ਅਸੀਂ ਪੰਜਾਬੀ ਜਾਣੇ ਜਾਂਦੇ ਹਾਂ, ਅਸੀਂ ਉਸ ਨੂੰ ਸਾਹਮਣੇ ਲੈ ਕੇ ਆਈਏ। ਤੇ ਚਲੋ, ਲੋਕ ਲੱਖ ਚੋਰੀਆਂ ਠੱਗੀਆਂ ਝੂਠ ਬੋਲਦੇ ਹਨ। ਦੇਖੋ, ਸਰਦਾਰ ਦਾ ਜਿਹੜਾ ਕਿਰਦਾਰ ਹੈ, 100 ਦੇ ਵਿੱਚੋਂ 80, 90, 95% ਅਜਿਹਾ ਸਿੱਖੀ ਦਾ ਕਿਰਦਾਰ ਹੈ ਕਿ ਸਰਦਾਰ ਕਦੇ ਝੂਠ ਨਹੀਂ ਬੋਲਦਾ, ਨਾ ਹੀ ਕਦੇ ਕੋਈ ਮਾੜਾ ਕੰਮ ਕਰਦਾ ਹੈ। ਚਲੋ, ਕੋਈ ਅਜਿਹੇ ਖੂਨ ਹੁੰਦੇ ਹਨ ਜਾਂ ਕੋਈ ਅਜਿਹਾ ਪਹਿਰਾਵਾ ਨਕਲੀ ਹੁੰਦਾ ਹੈ ਜੋ ਝੂਠ ਵੀ ਬੋਲਦਾ ਹੈ, ਬੇਈਮਾਨੀਆਂ ਠੱਗੀਆਂ ਵੀ ਕਰਦਾ ਹੈ, ਪਰ ਜਿਹੜਾ ਅਸਲ ਸਰਦਾਰ ਹੈ ਉਹ ਸਭ ਦਾ ਭਲਾ ਹੀ ਮੰਗਦਾ ਹੈ, ਨਾ ਕਿ ਕੋਈ ਚੋਰੀਆਂ ਠੱਗੀਆਂ ਕਰਦਾ ਹੈ, ਨਾ ਹੀ ਕਿਸੇ ਦੇ ਧੀ ਪੁੱਤ ਨੂੰ ਗਲਤ ਸੰਗਤ ਵੱਲ ਲੈ ਕੇ ਜਾਂਦਾ ਹੈ। ਸੋ ਉਹਨਾਂ ਦਾ ਜਿਹੜਾ ਪਿਛੋਕੜ ਆ ਪਿਛਲੇ ਟਾਈਮ ਦਾ ਰਿਹਾ ਹੈ, ਉਸ ਬਾਰੇ ਵਿਚਾਰ ਵਟਾਂਦਰਾ ਹੋਇਆ ਤੇ ਸਾਡਾ ਵੀ ਮਨ ਕਰਦਾ ਹੈ ਕਿ ਜੇ ਅਸੀਂ ਖਡੂਰ ਸਾਹਿਬ ਤੋਂ ਹੁੰਦੇ ਤਾਂ VOTING ਉਹਨਾਂ ਨੂੰ ਹੀ ਕਰਦੇ। ਇੱਕ ਮਾਂ ਨੇ ਪੁੱਤ ਜੰਮਿਆ ਤੇ ਪੁੱਤ ਸੇਵਾ ਦੇ ਵਿੱਚ ਅਰਪਣ ਕਰਤਾ।